ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗੁੰਡਾਗਰਦੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਆਈ ਦਿਨ ਕਦੇ ਕਤਲ ਕਦੇ ਲੁੱਟਖੋ ਤੇ ਕਦੇ ਬਲਤਕਾਰ ਦੇ ਮਾਮਲੇ ਸੁਰਖੀਆਂ ਬਣ ਰਹੇ ਨੇ ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦੇ ਅਧੀਨ ਆਉਂਦੇ ਪਿੰਡ ਪਥਰਾਲੇ ਦਾ ਹੈ ਜਿੱਥੇ ਕਿ ਪ੍ਰਵਾਸੀਆਂ ਦੇ ਵੱਲੋਂ ਇੱਕ ਢਾਬੇ ਉੱਤੇ ਹਮਲਾ ਕੀਤਾ ਗਿਆ ਤੇ ਢਾਬੇ ਦੀ ਪੰਨ ਤੋੜ ਕੀਤੀ ਗਈ ਹਾਂਜੀ ਆਪਣਾ ਇੰਦਰਜੀਤ ਕੁਆਰ ਜੀ ਕਿਹੜੀ ਜਗ੍ਹਾ ਢਾਬਾ ਦਾ ਟਾ ਪਥਰਾਲੇ 'ਚ ਹੈ ਜੀ ਕੀ ਵਾਰ ਦੋ ਹੋਈ ਸੀ ਰਾਤ ਨੂੰ ਬਾਰਦਾ ਤੇ ਹੀ ਹੋਈ ਜੀ ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ ਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਫੇ ਇਦਾਂ ਗੱਡੀਆਂ ਫालतੂ ਆਂਦੀਆਂ ਜਾਂਦੀਆਂ ਆ ਮਾਲਕ ਕਹਿੰਦਾ ਹੁਣ ਕੋਈ ਉਪਰੀ ਗੱਡੀ ਆਊਗੀ ਸਾਨੂੰ ਫੋਨ ਕਰਿਓ ਤੇ ਮੈਂ ਕੋਠੀ 'ਚ ਹੀ ਹੁੰਦਾ ਆ ਹਨਾ ਮੈਂ ਜਦੋਂ ਗੱਡੀ ਇੱਥੋਂ ਨੰਗੀ ਮੈਂ ਮਾਲਕ ਨੂੰ ਫੋਨ ਕੀਤਾ ਫੇ ਭਾਜੀ ਇੱਧਰ ਗੱਡੀ ਆਈ ਆ ਉਪਰੀ ਆਈ ਆ ਹਨਾ ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਦੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਛੋਟੇ ਲੈ ਕੇ ਆ ਗਏ ਮੈਂ ਆਪਣੇ ਕਸਟਮਰ ਨੂੰ ਖਾਣਾ ਖੁਲਾਣ ਲੱਗ ਗਈਆਂ ਇੱਥੋਂ ਮੇਰੇ ਕੋਲ 4 ਕਸਟਮਰ ਪਨ ਜਾਏ ਸੀਗੇ ਉਹਨਾਂ ਨੇ ਮੇ ਖਾਣਾ ਖਾਣ ਲੱਗਿਆ ਜਿਹੜੇ ਉਹ ਖਾਣਾ ਖਾ ਕੇ ਗਏ ਸਕੂਲ ਦਾ ਮੋੜ ਮੁੜੇ ਆ ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ ਉਹਨਾਂ ਨੂੰ ਮਾਰਿਆ ਕਿਤਾ ਉਹ ਮੋਰੇ ਆਂਟੀ ਆਂਟੀ ਕਰਦੇ ਆ ਕਿ ਉਹ ਉਧਰ ਨੂੰ ਨਹੀਂ ਗਏ ਫੈਕਟਰੀ ਆਲੂ ਮੇਰੇ ਆਲੂ ਆਏ ਮੈਂ ਉਹਨਾਂ ਨੇ ਮੋਰੇ ਹੋਈ ਵੀ ਤੁਸੀਂ ਇਹਨਾਂ ਨੂੰ ਕਹਤੇ ਮਾਰ ਦੇ ਤਾਂ ਖਾਣਾ ਖਾ ਕੇ ਹੁਣ ਗਏ ਕਸਟਮਰ ਆ ਇਹ ਫਿਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਇੱਕ ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ ਸੜਕ ਤੇ ਲੰਘਦਾ ਬੰਦਾ ਸੀਗਾ ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ 15 16 ਬੰਦਿਆਂ ਨੂੰ ਦੇਖ ਕੇ ਉਹ ਆ ਗਏ ਪਰ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕਰਤਾ ਇੰਨੇ ਜਾਣਿਆਂ ਨੇ ਹਨਾ ਉਹ ਇਹਨਾਂ ਨੇ ਉਹ ਡਾਂਗਾ ਸੋਟਿਆ ਨਾ ਉਹ ਬੰਦਾ ਮਾਰ ਦਿੱਤਾ ਉੱਥੇ ਉਹ ਬੰਦਾ ਬਿਵੋਸ਼ ਹੋ ਕੇ ਡਿੱਗ ਗਿਆ ਪਤਾ ਨਹੀਂ ਸੀ ਕਿੱਥੇ ਦਾ ਬੰਦਾ ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ ਕੌਣ ਸੀਗਾ ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉਦੋਂ ਜਾਨੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੇ ਨੂੰ ਕੋ ਮਾਰਦਾ ਕੁੱਟਦਾ ਉਹ ਤਾਂ ਆ ਗਏ ਇੱਥੇ ਮੇਰੀ ਹੈਲਪ ਲਈ ਆਏ ਸੀਗੇ ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸੱਟਿਆ ਉਹ ਜ਼ਿਲ੍ਹੇ ਬੰਦਾ ਸੌਰਤ ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ दारू ਪੀਂਦਾ ਇਹ ਚਿੰਗੜ ਜਾਣਦੇ ਆ ਕਿ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ ਉਹ ਇਹ ਨਾਲ ਗਏ ਆ ਉਸ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ ਉਹ ਰਾਤ ਜਿਹੜੇ ਮੁੰਡੇ ਆਏ ਆ 17 ਤਰੀਕ ਨੂੰ ਦੁਬਾਰਾ ਇਹ ਮੇਰੇ ਤੇ ਹਮਲਾ ਹੁੰਦਾ ਆ ਦੇਖ ਲਓ ਸਾਰਾ ਕੁਝ ਤੁਹਾਡੇ ਸਾਹਮਣੇ ਆ ਮੇਨਾਂ ਗਰੀਬ ਮਾਰ ਬਹੁਤ ਹੋਈ ਐ ਇਸ ਵੇਲੇ ਮੈਂ ਕਿਸੇ ਦੀ ਗੱਲ ਤੇ ਕੁਝ ਨਹੀਂ ਨਾ ਚੰਗੀ ਮੜੀ ਅਜੇ ਤੱਕ ਕਿਸੇ ਨੂੰ ਕਹੀ ਆ ਹਨਾ ਉਹ ਬੰਦੇ ਦੇ ਲੋ ਮੁੰਡੇ ਰਾਤ ਆਏ ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ ਮਿਹਨਤ ਕਰ ਲੈ ਕਰਕੇ ਮੈਂ ਆਪਣੀ ਜਾਨ ਬਚਾਈ ਉਹਨਾਂ ਨੇ ਤੋੜ ਭੰਨ ਕਾਤੇ ਕੀਤੇ ਉਹਨਾਂ ਨੂੰ ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ 16 ਤਰੀਕ ਨੂੰ ਹਾਂਜੀ ਜਾਨ ਦੀ ਮਾਰਿਆ ਪ੍ਰਵਾਸੀਆਂ ਉਹ ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ ਇੱਥੇ ਸਮਾਰ ਕੇ ਸਿੱਟ ਦਿੱਤਾ ਸੀਗਾ ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ ਮੈਂ ਨਹੀਂ ਜਾਣਦੀ ਉਹਨਾਂ ਨੂੰ ਹੁਣ ਪੁਲਿਸ ਵਾਲੇ ਆਏ ਸੀ ਰਾਤ ਹਾਂਜੀ ਪੁਲਿਸ ਵਾਲੇ ਆਏ ਸੀ ਰਾਤੀ ਪ੍ਰਵਾਸੀਆਂ ਦੇ ਗਏ ਆ ਪ੍ਰਵਾਸੀ ਨੇ ਨਾ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ ਮੰਗ ਕੀ ਕਰਦੇ ਮੰਗੇ ਇਨਸਾਫ ਇਹੀ ਮੰਗਦੀ ਆ ਜੀ ਮੈਂ ਗਰੀਬ ਜਾਤੂ ਆ ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਆ ਇਸ ਵੇਲੇ ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁੱਛੋ ਕਹਿੰਦੇ ਫੇ ਮੈਂ ਕਿੰਨੀ ਔਖੀ ਆ ਇਸ ਵੇਲੇ ਆਹ ਦੇਖ ਲਓ ਬਾਕੀ ਸਮਾਨ ਸਾਡਾ ਸਾ ਦੇਖ ਲਓ ਫੇ ਕੀ ਮੇਰਾ ਛੱਡ ਕੇ ਗਿਆ ਤਾਂ ਮੈਂ ਇਨਸਾਫ ਦੀ ਮੰਗ ਕਿੰਨਾ ਕਰਨ ਖਸਾਨ ਹੋ ਜਾਊਗਾ ਮੇਰਾ ਦੇਖ ਲਓ ਤੁਸੀਂ ਸਾਹਮਣੇ ਹੀ ਆ ਦੇਖੋ ਤੁਸੀਂ ਕੋਈ ਫਰਿੱਜ ਨਹੀਂ ਕੋਈ ਭਾਂਡਾ ਨਹੀਂ ਕੋਈ 에ਰਾ ਵਗੈਰਾ ਕੁਰਸੀਆਂ ਮੇਜ਼ ਟੇਬਲ ਸਭ ਤੋੜ ਦਿੱਤੇ ਐ ਇਸ ਵੇਲੇ ਮੈਂ ਤਾਂ ਦੁਆਰਾ ਹੁਣ ਖੜਾ ਕਰਨਾ ਪਊਗਾ ਇਹ ਸਮਾਨ ਸਾਰਾ ਮੈਂ ਤਾਂ ਇਨਸਾਫ ਦੀ ਮੰਗ ਕਰਦੀ ਆ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ ਮੈਨੂੰ ਇਨਸਾਫ ਦਿਵਾਓ ਮੇਰੀ ਗਲਤੀ ਦੱਸੋ ਕੀ ਐ ਇਸ ਵੇਲੇ ਸਰ ਇੱਕ ਪਥਰਾਲੇ ਰਾਤ 8:00 ਦਾ ਤੋਂ ਹੀ ਸੀ ਕੀ ਪੂਰਾ ਮਾਮਲਾ ਹੈ ਅਰੀ ਮਿਦੀ ਅਜ਼ਦਾਰਾਂ ਨੂੰ 25 ਨੂੰ ਬਲਤ ਕਰੀਬ 8:30 ਵਜੇ ਅਸਾਨੂੰ ਇੱਕ ਕੰਮ ਲੇਟ 112 ਤੇ ਆਈ ਸੀਗੀ ਜਿੱਥੇ ਅਸੀਂ ਪਥਰਾਲੇ ਪਿੰਡ ਮੁਕਲੇ ਢਾਬੇ ਤੇ ਗਏ ਸੀ ਹਾਂ ਬਾਕੀ ਜਿਹੜੀ ਉਹਦੀ ਸ਼ਿਕਾਇਤ ਹੋਊਗੀ ਉਹ ਤਾਂ ਬਣਦੀ ਕਾਰਵਾਈ ਕੀਤੀ ਜਾਊ ਕਿੰਨੀ ਕਿ ਸਰ ਭਾਰ ਤੌਰ ਤੇ ਕੀਤੀ ਜੀ ਮੌਕੇ ਤੇ ਹਾਂ ਤੋੜ ਤਾਂ ਕਾफी ਹੋਈ ਜਿਗੀ ਬਦੀਲੇ ਬਦੂਲੇ ਵੀ ਖਾਰੇ ਪਏ ਸੀ ਫ੍ਰੀਜਾਂ ਵੀ ਦੋ ਭੰਤੀਆਂ ਔਰ ਕਾफी ਨੁਕਸਾਨ ਸੀ ਉਹਦਾ ਇਹ ਜਿਹੜੀ ਭੰਗ ਤੋੜ ਪ੍ਰਵਾਸੀਆਂ ਵੱਲੋਂ ਕੀਤੀ ਗਈ ਆ ਹਾਂਜੀ ਹਾਂਜੀ ਪ੍ਰਵਾਸੀਆਂ ਵੱਲੋਂ ਬਾਕੀ ਜੋ ਵੀ ਉਹਨਾਂ ਦੀ ਕੰਪਲੀਟ ਆਣਦੇ ਤੇ ਜਿਹੜੀ ਬਣਦੀ ਕਾਰਵਾਈ ਕਰੀ